ਸਾਈਬਰ ਥਾਣੇ 'ਚ ਪ੍ਰਤਾਪ ਬਾਜਵਾ ਤੋਂ ਲਗਾਤਾਰ ਪੁੱਛਗਿੱਛ ਜਾਰੀ ਹੈ। ਤਕਰੀਬਨ 2 ਘੰਟਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ ਹੈ। ਪ੍ਰਤਾਪ ਸਿੰਘ ਬਾਜਵਾ ਫਿਲਹਾਲ ਆਪਣੇ ਸੋਰਸ ਦੱਸਣ ਨੂੰ ਤਿਆਰ ਨਹੀਂ ਹਨ। ਹਾਲਾਂਕਿ ਉਹਨਾਂ ਨੇ ਕੁਝ ਕਲਿੱਪਸ ਤੇ ਕੁਝ ਕੰਟੈਂਟ ਦਿਖਾਇਆ ਹੈ। ਇਸ ਤਰੀਕੇ ਦੇ ਨਾਲ ਇਹ ਖਬਰਾਂ ਪੰਜਾਬ 'ਚ ਪ੍ਰਚਲਿਤ ਸੀ, ਪੰਜਾਬ ਦੀ ਗਰਾਊਂਡ ਰਿਐਲਿਟੀ ਨੂੰ ਜਾਣੂ ਕਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਪ੍ਰਤਾਪ ਸਿੰਘ ਬਾਜਵਾ ਲੀਡਰ ਆਫ ਆਪੋਜੀਸ਼ਨ, ਜਿਨ੍ਹਾਂ ਦਾ ਵਾਰ-ਵਾਰ ਪੰਜਾਬ ਪੁਲਿਸ ਪੁੱਛ ਰਹੀ ਹੈ ਕਿ ਬਾਜਵਾ ਸਾਹਿਬ ਸੋਰਸ ਕਿਹੜਾ ਹੈ, 18 ਚੱਲ ਗਏ, 32 ਰਹਿ ਗਏ, 50 ਆ ਗਏ। ਹਾਲਾਂਕਿ ਇਸ ਪੂਰੇ ਬਿਆਨ ਤੋਂ ਬਾਅਦ FIR ਦਰਜ ਹੋਈ। ਕਾਂਗਰਸ ਕਹਿ ਰਹੀ ਹੈ ਕਿ ਸਿਰਫ ਸਿਆਸੀ ਬਦਲਾਖੋਰੀ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਕਾਂਗਰਸ ਦੇ ਸੀਨੀਅਰ ਲੀਡਰਾਂ ਨਾਲ ਕਰ ਰਹੀ ਹੈ, ਜਿਹੜੇ ਲੀਡਰ ਆਫ ਆਪੋਜੀਸ਼ਨ ਨੇ।
Raja Warring ਜੀ ਸਾਡੇ ਨਾਲ ਨੇ। ਰਾਜਾ ਜੀ, ਕੀ ਲੱਗਦਾ, ਘੰਟਾ ਹੋ ਗਿਆ ਤੇ ਅੰਦਰ ਸਵਾਲ ਜਵਾਬ ਚੱਲ ਰਹੇ ਨੇ?
ਪਤਾ ਨਹੀਂ ਸਵਾਲ ਤਾਂ ਕਿਹੜੇ ਹੈ, ਨਾ ਕੋਈ ਸਵਾਲ ਬਣਦਾ ਹੈ, ਕਿਉਂਕਿ ਮੁਕੱਦਮਾ ਹੀ ਗਲਤ ਦਿੱਤਾ ਹੈ, ਝੂਠਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇਨਫੋਰਮੇਸ਼ਨ ਇਹਨਾਂ ਨੇ ਮਿਸਲੀਡ ਕੀਤਾ ਹੈ ਜਨਤਾ ਨੂੰ। ਇਸ ਤਰ੍ਹਾਂ ਤਾਂ ਮਿਸਲੀਡ ਪੰਜਾਬ ਦੇ ਮੁੱਖ ਮੰਤਰੀ ਰੋਜ਼ ਕਰਦੇ ਹੈ ਬਹੁਤ ਸਾਰੀਆਂ ਗੱਲਾਂ ਤੇ, ਜਿਵੇਂ ਗੋਲਡੀ ਬਰਾੜ ਨੂੰ ਲੈ ਕੇ ਆਉਣਾ। ਸੋ ਇਹ ਸਾਰੀਆਂ ਫਾਲਤੂ ਦੀਆਂ ਗੱਲਾਂ ਹੈ। ਬੇਸਿਕਲੀ ਇਹ ਤਾਂ ਵੈਂਡੇਟਾ ਹੈ। ਉਹਨਾਂ ਨੇ ਆਪਣੀ ਇੱਛਾ ਦੇ ਮੁਤਾਬਕ ਪ੍ਰਤਾਪ ਸਿੰਘ ਬਾਜਵਾ ਨੂੰ ਅੰਦਰ ਬੰਦ ਕਰਨਾ ਸੀ, ਉਹ ਉਹਨਾਂ ਨੇ ਬੰਦ ਕਰਤਾ ਹੈ। ਹੋਰ ਤਾਂ ਕੋਈ ਗੱਲਬਾਤ ਨਹੀਂ ਹੈ। ਹੁਣ ਦੇਖਦੇ ਹਾਂ ਕੀ ਹੁੰਦਾ, ਕਿਉਂਕਿ ਜਿਸ ਪ੍ਰਕਾਰ ਨੋਟਿਸ ਲਾਇਆ ਗਿਆ, ਜਿਸ ਪ੍ਰਕਾਰ ਪੁਲਿਸ ਭੇਜ ਕੇ ਮੀਡੀਆ ਨੂੰ ਇਤਲਾਹ ਦਿੱਤੀ, ਜਿਸ ਪ੍ਰਕਾਰ ਉਹਨਾਂ ਦਾ ਬਿਆਨ ਆਉਣ ਦੇ ਬਾਅਦ 20 ਮਿੰਟਾਂ ਬਾਅਦ ਮੁੱਖ ਮੰਤਰੀ ਸਾਹਿਬ ਲਾਈਵ ਹੋ ਜਾਂਦੇ, ਇਹ ਦਰਸਾਉਂਦਾ ਹੈ ਕਿ ਇਹਦੇ ਚੋਂ ਬਦਲਾਖੋਰੀ ਦੀ ਭਾਵਨਾ ਦੀ ਬੋ ਆ ਰਹੀ ਹੈ। ਸੋ ਮੈਨੂੰ ਪੂਰਨ ਉਮੀਦ ਹੈ ਇਸ ਗੱਲ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਲੜਾਈ ਲੜ ਰਹੇ ਹਾਂ ਔਰ ਲੜਾਈ ਲੜਾਂਗੇ, ਔਰ ਸਮੁੱਚੀ ਲੀਡਰਸ਼ਿਪ ਅੱਜ ਇੱਥੇ ਇਕੱਠੀ ਹੈ ਔਰ ਇਕੱਠੇ ਹੋ ਕੇ ਅਸੀਂ ਲੜਾਈ ਲੜਨੀ ਹੈ ਔਰ ਡਟ ਕੇ ਮੁਕਾਬਲਾ ਕਰਨਾ ਹੈ ਇਹਨਾਂ ਤਾਕਤਾਂ ਦਾ।
ਕੀ ਲੱਗਦਾ, ਅੱਜ ਬਾਹਰ ਆਣਗੇ ਕਿ ਰੱਖਣਗੇ ਅੰਦਰ?
ਇਹ ਤਾਂ ਹੁਣ ਮੁੱਖ ਮੰਤਰੀ ਸਾਹਿਬ ਨੂੰ ਪੁੱਛੋ, ਜੋ ਮੁੱਖ ਮੰਤਰੀ ਸਾਹਿਬ ਕਹਿਣਗੇ ਉਹ ਹੋਏਗਾ।
ਤੇ ਬਿਲਕੁਲ ਜੋ ਪੂਰੀ ਪਾਰਟੀ ਹੈਗੀ ਹੈ ਉਹ ਇਕਜੁੱਟ ਤੁਹਾਨੂੰ ਦਿਖਾਈ ਦੇ ਰਹੀ ਹੈਗੀ ਹੈ, ਪਰ Raja Warring ਵੀ ਇਹੀ ਗੱਲ ਕਹਿੰਦੇ ਨੇ ਕਿ ਜੋ ਹੈਗਾ ਇਹ ਪੂਰੀ ਤਰ੍ਹਾਂ ਨਾਲ ਬਦਲਾਖੋਰੀ, ਰਾਜਨੀਤਿਕ ਬਦਲਾਖੋਰੀ ਦੀ ਇੱਕ ਪੂਰੀ ਜਿਹੜੀ ਮਿਸਾਲ ਹੈਗੀ ਹੈ, ਉਹ ਜਵਾਬ ਜਿਹੜੀ ਦਿੱਤੀ ਜਾ ਰਹੀ ਹੈਗੀ ਹੈ ਕਿ ਇਸ ਤਰ੍ਹਾਂ ਨਾਲ ਕੋਈ ਗੱਲ ਕਰਦਾ ਤਾਂ ਉੱਪਰ ਜਾਂਚ ਹੋਣੀ ਚਾਹੀਦੀ ਸੀਗੀ, ਪਰ ਗ੍ਰਿਫਤਾਰੀ ਦੀ ਆਪਾਂ ਕਹੀਏ ਪਰਚਾ ਦਰਜ ਨਹੀਂ ਹੋਣਾ ਚਾਹੀਦਾ। ਕੈਮਰਾ ਪਰਸਨ ਸ਼ਿਵਨਾਥ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਮੋਹਾਲੀ।